ਔਰ ਅਸੀਂ ਇਸ ਸਟੇਜ ਦੇ ਉੱਤੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਭਲਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੇ ਪਹੁੰਚਣਾ ਹੈ। ਤੇ ਜੇਕਰ ਤੁਸੀਂ ਇਹ ਰਵੱਈਆ ਰੱਖਿਆ, ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਰਵੱਈਆ ਰੱਖਿਆ, ਤਾਂ ਫਿਰ ਆ ਸੰਗਤ ਹੈ ਜਿਹੜੀ, ਇਹ ਫਿਰ ਥੋਥੋਂ ਸਾਂਭੀ ਨਹੀਂ ਜਾਣੀ। ਆਪ ਦਾ ਪੜਿਆ ਵਿਚਾਰ ਲਓ। ਅਸੀਂ ਬੇਨਤੀ ਕਰਦੇ ਹਾਂ, ਭਲਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਭਲਾਂ ਦੀ ਪੰਜਾਬ ਪੁਲਿਸ ਪ੍ਰਸ਼ਾਸਨ ਹੈ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਆਉਣ ਵਾਲੀ ਸੰਗਤ ਨੂੰ, ਆਉਣ ਵਾਲੇ ਲੋਕਾਂ ਨੂੰ ਕੋਈ ਰਾਹ ਵਿੱਚ ਪਰੇਸ਼ਾਨੀ ਨਾ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਖੜੀ ਕੀਤੀ ਜਾਵੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਕਹੋ ਆਪਣੀਆਂ ਸਰਕਾਰਾਂ ਨੂੰ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਅੜਿੱਕਾ ਹੈ ਤਾਂ ਉਹ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨਣ ਤੇ ਨਾ ਕੋਈ ਪਰੇਸ਼ਾਨੀ ਆਵੇ ਤੇ ਨਾ ਕਿਸਾਨ ਪਰੇਸ਼ਾਨ ਹੋਣ। ਇਸ ਕਰਕੇ ਧਿਆਨ ਕਰੋ ਪ੍ਰਸ਼ਾਸਨ, ਕਿਸੇ ਵੀ ਪਾਸਿਓਂ ਕਿਸੇ ਸੰਗਤ ਨੂੰ ਇਸ ਕਾਨਫਰੰਸ ਵਿੱਚ ਆਉਣ ਲਈ ਨੂੰ ਰੋਕਿਆ ਨਾ ਜਾਵੇ। ਔਰ ਅਸੀਂ ਇਸ ਸਟੇਜ ਦੇ ਉੱਤੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਭਲਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੇ ਪਹੁੰਚਣਾ ਹੈ। ਤੇ ਜੇਕਰ ਤੁਸੀਂ ਇਹ ਰਵੱਈਆ ਰੱਖਿਆ, ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਰਵੱਈਆ ਰੱਖਿਆ, ਤਾਂ ਫਿਰ ਆ ਸੰਗਤ ਹੈ ਜਿਹੜੀ, ਇਹ ਫਿਰ ਥੋਥੋਂ ਸਾਂਭੀ ਨਹੀਂ ਜਾਣੀ। ਆਪ ਦਾ ਪੜਿਆ ਵਿਚਾਰ ਲਓ। ਅਸੀਂ ਬੇਨਤੀ ਕਰਦੇ ਹਾਂ, ਭਲਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਭਲਾਂ ਦੀ ਪੰਜਾਬ ਪੁਲਿਸ ਪ੍ਰਸ਼ਾਸਨ ਹੈ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਆਉਣ ਵਾਲੀ ਸੰਗਤ ਨੂੰ, ਆਉਣ ਵਾਲੇ ਲੋਕਾਂ ਨੂੰ ਕੋਈ ਰਾਹ ਵਿੱਚ ਪਰੇਸ਼ਾਨੀ ਨਾ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਖੜੀ ਕੀਤੀ ਜਾਵੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਕਹੋ ਆਪਣੀਆਂ ਸਰਕਾਰਾਂ ਨੂੰ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਅੜਿੱਕਾ ਹੈ ਤਾਂ ਉਹ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨਣ ਤੇ ਨਾ ਕੋਈ ਪਰੇਸ਼ਾਨੀ ਆਵੇ ਤੇ ਨਾ ਕਿਸਾਨ ਪਰੇਸ਼ਾਨ ਹੋਣ। ਇਸ ਕਰਕੇ ਧਿਆਨ ਕਰੋ ਪ੍ਰਸ਼ਾਸਨ, ਕਿਸੇ ਵੀ ਪਾਸਿਓਂ ਕਿਸੇ ਸੰਗਤ ਨੂੰ ਇਸ ਕਾਨਫਰੰਸ ਵਿੱਚ ਆਉਣ ਲਈ ਨੂੰ ਰੋਕਿਆ ਨਾ ਜਾਵੇ। ਔਰ ਅਸੀਂ ਇਸ ਸਟੇਜ ਦੇ ਉੱਤੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਭਲਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੇ ਪਹੁੰਚਣਾ ਹੈ। ਤੇ ਜੇਕਰ ਤੁਸੀਂ ਇਹ ਰਵੱਈਆ ਰੱਖਿਆ, ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਰਵੱਈਆ ਰੱਖਿਆ, ਤਾਂ ਫਿਰ ਆ ਸੰਗਤ ਹੈ ਜਿਹੜੀ, ਇਹ ਫਿਰ ਥੋਥੋਂ ਸਾਂਭੀ ਨਹੀਂ ਜਾਣੀ। ਆਪ ਦਾ ਪੜਿਆ ਵਿਚਾਰ ਲਓ। ਅਸੀਂ ਬੇਨਤੀ ਕਰਦੇ ਹਾਂ, ਭਲਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਭਲਾਂ ਦੀ ਪੰਜਾਬ ਪੁਲਿਸ ਪ੍ਰਸ਼ਾਸਨ ਹੈ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਆਉਣ ਵਾਲੀ ਸੰਗਤ ਨੂੰ, ਆਉਣ ਵਾਲੇ ਲੋਕਾਂ ਨੂੰ ਕੋਈ ਰਾਹ ਵਿੱਚ ਪਰੇਸ਼ਾਨੀ ਨਾ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਖੜੀ ਕੀਤੀ ਜਾਵੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਕਹੋ ਆਪਣੀਆਂ ਸਰਕਾਰਾਂ ਨੂੰ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਅੜਿੱਕਾ ਹੈ ਤਾਂ ਉਹ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨਣ ਤੇ ਨਾ ਕੋਈ ਪਰੇਸ਼ਾਨੀ ਆਵੇ ਤੇ ਨਾ ਕਿਸਾਨ ਪਰੇਸ਼ਾਨ ਹੋਣ। ਇਸ ਕਰਕੇ ਧਿਆਨ ਕਰੋ ਪ੍ਰਸ਼ਾਸਨ, ਕਿਸੇ ਵੀ ਪਾਸਿਓਂ ਕਿਸੇ ਸੰਗਤ ਨੂੰ ਇਸ ਕਾਨਫਰੰਸ ਵਿੱਚ ਆਉਣ ਲਈ ਨੂੰ ਰੋਕਿਆ ਨਾ ਜਾਵੇ।